ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਸ ਕਰਦੇ ਹਾਂ ਠੀਕ ਠਾਕ ਹੋਵੋਗੇ ਨਾ। 855 ਟਰੈਕਟਰ ਆਏ ਨੇ ਆਪਣੇ ਕੋਲੇ ਦੋ ਬਾਈ, ਤੇ ਕਿਹੜੇ ਪਿੰਡੋਂ ਆਏ ਨੇ ਬਾਈ, ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਪੂਰੀ। ਤੇ ਪਹਿਲਾਂ ਤੁਹਾਨੂੰ ਆਪਾਂ ਦੱਸ ਦਈਏ ਸੈੱਟ ਹਨਾ, 12 ਇੰਚੀ ਸੈੱਟ ਲਵਾਇਆ ਬਾਈ ਨੇ, 5-2 ਵਾਲਾ ਸੈੱਟ ਹੈ ਇਹ। 12 ਇੰਚੀ ਦੋ ਸਬਵੂਫਰ ਹੈ ਇਹਦੇ ਵਿੱਚ, ਪੰਜ ਸਪੀਕਰ 6 ਇੰਚੀ ਹੈ, ਚਾਰ ਆ ਲੱਗਿਆ ਹੋਇਆ ਮੋਨੋ ਤੇ ਐਲਾਂ, ਤੇ ਆਪਾਂ A to Z sorry fitting ਕਰਕੇ ਦਿੱਤੀ ਆ। ਤੇ ਬਾਈ ਨਾਲ ਕਰਦੇ ਆ ਗੱਲਬਾਤ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਆ ਬਾਈ ਆਪਣਾ?
ਆਪਣਾ ਤੀਰਥ ਸਿੰਘ।
ਠੀਕ ਆ ਬਾਈ, ਤੇ ਕਿਹੜਾ ਪਿੰਡ ਹੈ?
ਚੱਕ ਅਲੀਸੇਰ।
ਠੀਕ ਆ ਬਾਈ।
ਆਰਨੇ ਦੇ ਪਿੰਡ ਦੇ ਲਾਗੇ।
ਆਰਨੇ ਦੇ ਪਿੰਡ ਦੇ ਕੋਲੇ। ਠੀਕ ਆ ਬਾਈ। ਤੇ ਕਿਵੇਂ ਲੱਗੀ ਕੁਆਲਿਟੀ, ਕਿਵੇਂ ਲੱਗੀ?
ਬਾਈ ਜੀ, ਕੁਆਲਿਟੀ ਇੱਕ ਨੰਬਰ।
ਇੱਕ ਨੰਬਰ ਆ ਬਾਈ ਜੀ। ਠੀਕ ਆ ਬਾਈ ਜੀ। ਤੇ ਫਿਟਿੰਗ ਆਪਾਂ ਤੁਹਾਨੂੰ ਕਰਕੇ ਦਿੱਤੀ ਆ, ਜਿੰਨੀ ਵੀ ਆਪਾਂ ਪੱਤੀਆਂ ਦੀ, ਨਟ ਬੋਲਟ ਜਿੰਨੇ ਵੀ ਸਾਰੀ ਫਿਟਿੰਗ ਕਰਕੇ ਦਿੱਤੀ ਹੈ। ਤੇ ਕਿਵੇਂ ਲੱਗੀ ਫਿਟਿੰਗ, ਕਿਵੇਂ ਲੱਗੀ?
ਬਾਈ ਜੀ, ਫਿਟਿੰਗ ਬਹੁਤ ਵਧੀਆ ਲੱਗੀ।
ਵਧੀਆ ਲੱਗੀ ਬਾਈ ਜੀ। ਠੀਕ ਆ ਬਾਈ ਜੀ। ਤੇ ਬਾਕੀ ਮੁੰਡਾ ਵੀ ਖੁਸ਼ ਹੋ ਗਿਆ?
ਹਾਂ, ਮੁੰਡਾ ਖੁਸ਼ ਹੋ ਗਿਆ ਡੈਕ।
ਪੂਰਾ ਖੁਸ਼ ਹੋ ਗਿਆ। ਬੇਸ ਬੂਸ ਛੱਡ ਕੇ ਨੇ ਪੂਰੀ ਦੇਖੀ ਹੈ ਨਾ?
ਬਹੁਤ ਦੇਖ।
ਠੀਕ ਆ ਬਾਈ। ਫੁੱਲ ਆ ਵੀ ਬੇਸ?
ਹਾਂਜੀ।
ਠੀਕ, ਓਕੇ ਜੀ, ਧੰਨਵਾਦ ਤੁਹਾਡਾ।
ਪੰਜ ਸੱਤ ਡੈਕ ਹੋਰ ਲਵਾਵਾਂਗੇ ਬਾਈ।
ਠੀਕ ਆ ਬਾਈ।
ਆਪਣੇ ਬਾਕੀ।
ਠੀਕ ਆ ਬਾਈ ਜੀ। ਬਾਕੀ ਇਹ ਬਾਈ ਕੁਆਲਿਟੀ ਦੇਖ ਚੰਗੀ ਹੋਊ, ਸੋਨੂੰ ਜਚੂਆ ਹਨਾ, ਤਾਂ ਹੀ ਆ।
ਕਿਤੇ ਕੋਈ ਪੱਤੀ ਮੰਨ ਲਓ ਵੈਲਡਿੰਗ ਨਹੀਂ ਕਰੀ।
ਠੀਕ ਆ ਬਾਈ ਜੀ।
ਸਾਰਾ ਫੋਲਡ ਹੈ।
ਠੀਕ ਆ ਬਾਈ।
ਜਿੱਥੋਂ ਮਰਜ਼ੀ ਖੋਲ ਲਾ।
ਠੀਕ ਆ ਬਾਈ ਜੀ।
ਇਹ ਚੀਜ਼ ਵੀ ਬਹੁਤ ਵਧੀਆ ਲੱਗੀ।
ਠੀਕ ਆ ਬਾਈ ਜੀ, ਤੁਹਾਡਾ ਧੰਨਵਾਦ। ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਕੀ ਨਾਮ ਆ ਬਾਈ ਆਪਣਾ?
ਮੇਰਾ ਨਾਮ ਜੱਗਾ ਸਿੰਘ ਜੀ।
ਠੀਕ ਆ ਬਾਈ ਜੀ।
ਹਾਂਜੀ।
ਤੇ ਆਪਣਾ ਪਿੰਡ?
ਚੱਕ ਅਲੀਸੇਰ, ਸੇਮ ਹੀ ਇੱਕ ਘਰੋਂ ਟਰੈਕਟਰ ਹੈ ਜੀ।
ਇੱਕੋ ਹੀ ਘਰੋਂ ਟਰੈਕਟਰ।
ਹਾਂਜੀ, ਹਾਂਜੀ।
ਠੀਕ ਆ ਬਾਈ ਜੀ। ਤੇ ਕਿਵੇਂ ਲੱਗੀ ਕੁਆਲਿਟੀ?
ਕੁਆਲਿਟੀ ਇੱਕ ਨੰਬਰ ਆਈ, ਬਹੁਤ ਸੋਹਣੀ ਕੁਆਲਿਟੀ ਹੈ।
ਸੋਹਣੀ ਲੱਗੀ ਬਾਈ?
ਬਹੁਤ ਵਧੀਆ।
ਤੇ ਕੰਮ ਕਾਰ ਆਪਾਂ
ਫਿਟਿੰਗ ਦਾ ਮੁੱਲ ਜ਼ਿਆਦਾ ਹੁੰਦਾ ਬਾਈ, ਫਿਟਿੰਗ ਬਹੁਤ ਸੋਹਣੀ ਕਰੀ ਹੈ।
ਠੀਕ ਆ ਬਾਈ।
ਹਾਂ, ਹੁਣ ਸਾਰਾ ਇਹ ਪੱਤੀਆਂ ਦਾ ਆਹ ਚੀਜ਼ ਜਿਹੜੀ ਸੀ, ਇਹ ਮੋਢਿਆਂ 'ਚ ਵੱਜਦੀ ਹੈ, ਇੱਧਰ ਖੁੱਲਦੀ ਹੈ, ਕਦੇ ਪਰਾਂ ਖੁੱਲਦੀ ਹੈ।
ਠੀਕ ਆ।
ਤੁਸੀਂ ਉੱਪਰ ਫੋਲਡ ਹੁੰਦੀ ਕਰੀ ਹੈ, ਬਹੁਤ ਸੋਹਣੀ ਚੀਜ਼ ਹੈ ਜੀ ਇਹ।
ਠੀਕ ਆ ਬਾਈ ਜੀ। ਆਪਾਂ ਬਾਕੀ ਵੈਸੇ ਆਪਾਂ ਜਿਹੜਾ ਵੀ ਡੈਕ ਆਪਾਂ ਲਾਂਚ ਕਰਦੇ ਆ, ਉਹ ਇਹ ਚੀਜ਼ਾਂ ਆਪਾਂ ਸਾਰੇ ਚੀਜ਼ਾਂ ਦੇਖ ਕੇ ਫੇਰ ਹੀ ਲਾਂਚ ਕਰੀਦਾ।
ਨਾ ਸਹੀ ਬਹੁਤ ਵਧੀਆ ਚੀਜ਼ ਹੈ ਜੀ।
ਠੀਕ ਆ ਬਾਈ।
ਬਾਕੀ ਹੋਰ ਕਿਤੇ ਕੋਈ ਵੈਲਡ ਨਹੀਂ, ਕਿਤੇ ਕੋਈ ਟੁੱਚ ਨਹੀਂ, ਕੋਈ ਵੱਢ ਟੁੱਕ ਨਹੀਂ, ਕੁਛ ਨਹੀਂ, ਐਂ ਨਟਾਂ 'ਚ ਹੈ ਸਾਰਾ ਕੁਛ।
ਠੀਕ ਆ ਬਾਈ ਜੀ।
ਉਹ ਚੀਜ਼ ਵਧੀਆ ਲੱਗੀ।
ਹਾਂ, ਉਹ ਇੱਥੇ ਨਾ ਕਈ ਵਾਰੀ ਨਾ ਪੱਤੀਆਂ ਐਲਾਂ ਵੈਲਡ ਕਰ ਦਿੰਦਾ ਵਾ।
ਹਾਂ, ਸਾਰੀ ਵੈਲਡ ਕਰਦੇ ਆ ਬਈ ਲਗਭਗ।
ਹਾਂ, ਸਾਰੀ ਵੈਲਡ ਕਰਦੇ ਨੇ।
ਹਾਂ।
ਤੇ ਤਾਂ ਕਰਕੇ ਬਈ ਇਹ ਐ ਨਾ, ਇਹ ਥੋੜਾ ਲੇਜ਼ਰ ਕਟਿੰਗ ਪੈਂਦੀ ਆ ਮਹਿੰਗੀ, ਆਲਾ ਸਸਤੇ ਕੰਨੀ ਭੱਜ ਲੈਂਦਾ ਆਪਾਂ ਬਈ ਸਸਤੇ ਕੰਨੀ ਦੇਖਿਆ, ਆਪਾਂ ਕੁਆਲਿਟੀ ਕੰਨੀ ਦੇਖਿਆ ਵੀ ਆਪਾਂ ਯਾਰ ਹਾਂ ਬਾਈ।
ਇਹ ਤਾਂ ਗੱਲ ਹੈਗੀ ਆ। ਕੁਆਲਿਟੀ ਨਾਲ ਹੀ ਹੈ ਬਾਈ ਸਾਰਾ ਕੁਝ। ਇਹ ਤਾਂ ਗੱਲ ਹੈਗੀ ਹੈ।
ਤੇ ਬਾਕੀ ਬਾਅਦ ਦੇ ਵਿੱਚ ਵੀ ਅਗਲੇ ਨੂੰ ਮੰਨ ਕੇ ਚੱਲ ਵੀ ਕੋਈ ਖਾਈ ਨਾ ਆਵੇ ਹਨਾ।
ਬਾਕੀ ਲੱਗੀ ਵੀ ਸੋਹਣੀ ਲੱਗਦੀ ਹੈ ਬਾਈ ਚੀਜ਼।
ਠੀਕ ਆ ਬਾਈ ਜੀ।
ਹਾਂ, ਬਾਕੀ ਉੱਚੀ ਕਰਨੀ ਕੋਈ ਛਤਰੀ ਉੱਚੀ ਕਰਨੀ ਪਈ ਹੈ ਜਾਂ ਹੋਰ ਕੋਈ ਦਿੱਕਤ ਹੈ, ਇੱਥੋਂ ਨਟ ਖੋਲ ਤੇ ਉੱਚੇ ਹੋ ਜੂ।
ਹਾਂ, ਕਈ ਵਾਰੀ ਹੁਣ ਤੁਹਾਡੀ ਗੱਲ ਸਹੀ ਆ ਵੀ ਛਤਰੀ ਉੱਚੀ ਕਰਨੀ ਪੈਗੀ ਤਾਂ ਡੈਕ ਨੀਵਾਂ ਰਹਿ ਜੂਗਾ।
ਨਾਲ ਹੀ ਡੈਕ ਉੱਚਾ ਹੋ ਨੀਵਾਂ ਰਹਿ ਜਾਂਦਾ ਹੈ।
ਹਾਂ,
ਪਹਿਲਾਂ ਅਸੀਂ ਹਾਲੈਂਡ ਸੀਗਾ ਆਪਣੇ ਲਵੇ, ਬਾਈ ਲਵੇ, ਬਿੰਦਰ ਲਵੇ।
ਠੀਕ ਆ ਬਾਈ।
ਉਹਦੇ ਡੈਕ ਲਵਾਤਾ, ਉਹ ਪੱਤੀਆਂ ਦੂਜੀਆਂ ਵੈਲਡਿੰਗ ਕਰੀਆਂ ਹੋਈਆਂ ਸੀਗੀਆਂ।
ਠੀਕ ਹੈ।
ਉਹ ਉੱਪਰ ਉਹਨੇ ਇਹਨੇ ਬਾਅਦ ਚ ਪਲੇਟਫਾਰਮ ਲਵਾਤਾ ਥੱਲੇ, ਪਲੇਟਫਾਰਮ ਨਾਲ ਸਾਰਾ ਕੁਝ ਉੱਚਾ ਹੋ ਜਾਂਦਾ ਹੈ। ਉਹ ਛਤਰੀ ਉੱਪਰ ਕਰਾਈ ਤੇ ਸਾਰਾ ਕੁਝ ਪੱਟ ਦੇੜ ਕਰਕੇ ਭੈੜਾ ਲੱਗਿਆ ਸਾਰਾ, ਸੋਹਣਾ ਨਹੀਂ ਬਣਿਆ ਕੰਮ।
ਠੀਕ ਆ ਬਾਈ ਜੀ। ਬਾਕੀ ਸੱਤਿਆਨਾਸ਼ ਹੋ ਜਾਂਦੀ ਆ ਜੂ ਦੀ ਵੀ ਹਨਾ ਵੈਲਡ ਨਾਲ।
ਦੁਬਾਰੇ ਉਹ ਗੱਲ ਨਹੀਂ। ਹਾਂ, ਜੂ ਜੋ ਵੈਲਡ ਲੱਗ ਗਿਆ ਤਾਂ ਇਹਦੀ ਮਿਆਦ ਘਟ ਜਾਂਦੀ ਹੈ ਬਾਈ।
ਠੀਕ ਆ ਬਾਈ ਜੀ। ਤੇ ਬਾਈ ਹੋਰ ਬਾਈ ਬਿੰਦਰ?
ਕਿਵੇਂ ਲੱਗੀ?
ਵਧੀਆ ਬਾਈ, ਵਧੀਆ।
ਸਿਰਾ ਕੁਆਲਿਟੀ ਹੈ।
ਹਾਂ, ਬਾਈ ਸਿਰਾ।
ਤੇ ਕੋਈ ਕਿਸੇ ਵੱਲੋਂ ਕੋਈ ਕਮੀ ਹੋਵੇ ਸਾਨੂੰ ਦੱਸ ਦਿਓ।
ਨਾ, ਆਪਾਂ ਨੂੰ ਕੋਈ ਲਾਂਭਾ ਨਹੀਂ ਹੈਗਾ।
ਅਸੀਂ ਇਹ ਚੀਜ਼ ਲੱਭਦੇ ਫਿਰਦੇ ਹੁੰਦੇ ਆ ਵੀ ਬਾਈ ਵਾਲਾ ਸਾਨੂੰ ਕੋਈ ਕਮੀ ਦੱਸੇ, ਕਿਉਂਕਿ ਵੀ ਇਹ ਚੀਜ਼ ਨੋਟ ਕਰਨ ਵਾਲੀ ਹੁੰਦੀ ਹੈ।
ਨਾ, ਨਾ, ਕੋਈ।
ਸਹੀ ਗੱਲ ਹੈ।
ਜੇ ਆਪਾਂ ਊਂ ਹੀ ਕਹਿ ਤਾ ਵੀ ਹਾਂ ਬਾਈ ਵਧੀਆ, ਵਧੀਆ, ਵਧੀਆ।
ਤਾਂ ਕਾਹਦੇ ਵਾਸਤੇ ਕਰਾਂਗੇ ਬਈ, ਜਿਹੋ ਜਿਹਾ ਲੱਗੂ ਉਹੀ ਦੱਸਾਂਗੇ।
ਹਾਂ। ਠੀਕ ਆ ਬਾਈ।
ਹਾਂ, ਬਾਕੀ ਹੋਰ ਲਵਾਵਾਂਗੇ, ਹੁਣ ਬਿੰਦਰ ਵਾਲੇ ਦੇ ਵੀ ਲਵਾਉਣਾ ਹੈਗਾ ਡੈਕ ਦੂਜਾ।
ਠੀਕ ਹੈ।
ਹਾਂ।
ਇਹਦੇ
ਇਹਦਾ ਵੀ ਬੂਫਰ ਜੇ ਖਰਾਬ ਹੋ ਰਹੇ ਨੇ।
ਠੀਕ ਆ ਬਾਈ ਜੀ। ਬਾਕੀ ਆ ਬਾਈ ਨਾਲ ਕਰਦੇ ਆ ਗੱਲਬਾਤ ਨਾ, ਬਾਈ ਕੀ ਹੋਰ ਕੀ ਕਹਿੰਦੇ ਨੇ। ਬਾਈ ਜੀ, ਤੁਸੀਂ ਕਹਿੰਦੇ ਸੀਗੇ?
ਬਾਕੀ ਬਾਈ ਦਾ ਸੁਭਾਅ ਬਹੁਤ ਨਾਈਸ ਹੈ।
ਠੀਕ ਆ ਬਾਈ ਜੀ। ਬਾਕੀ ਬਾਈ ਗਾਹਕ ਹੁੰਦਾ ਨਾ ਜਿਹੜਾ ਰੱਬ ਦਾ ਰੂਪ ਹੁੰਦਾ ਬਾਈ, ਹੈ ਨਾ?
ਬਾਕੀ ਗੱਲਾਂ ਬਾਈ ਦੇ ਸੁਭਾਅ ਨਾਲ ਬਾਹਲਾ ਉਹ ਹੋਇਆ।
ਨਹੀਂ ਬਾਈ, ਸਹੀ ਗੱਲ ਆ।
ਗੱਲ ਸੁਣਦੇ ਨੇ। ਚਲੋ ਆਪਾਂ ਡੈਕ ਲਵਾਉਣ ਆ ਰਹੇ ਆ, ਜਿਹੜੇ ਪੁਰਾਣੇ ਡੈਕ ਵਾਲੇ ਹੁੰਦੇ ਨੇ, ਉਹਨਾਂ ਦਾ ਬਾਈ ਮੰਨ ਲਓ ਕੰਮ ਇਦੂੰ ਪਹਿਲਾਂ ਕਰਕੇ ਦਿੰਦੇ।
ਨਹੀਂ ਬਾਈ, ਉਹ ਚਾਹੀਦਾ।
ਜਿਹੜੇ 15-15 ਸਾਲ ਤੋਂ ਆ ਰਹੇ ਨੇ, ਅਸੀਂ ਦੇਖਿਆ ਅੱਜ।
ਹਾਂ ਬਾਈ, ਉਹ ਚੀਜ਼ ਦੇਖਣੀ ਪੈਂਦੀ ਹੈ ਬਾਈ। ਹੁਣ ਜੇ ਤੁਸੀਂ ਲਵਾ ਕੇ ਲੈ ਗਏ ਸਾਡੇ ਕੋਲ ਸੈੱਟ, ਜੇ ਤੁਹਾਡੀ ਆਪਾਂ ਬਾਅਦ ਚ ਗੱਲ ਹੀ ਨਾ ਸੁਣੀ, ਉਹਦਾ ਕੀ ਦਾਵਾ ਬਾਈ? ਉਹ ਕੰਮ ਕਰੇ ਦਾ ਕੋਈ ਫਾਇਦਾ ਨਹੀਂ ਹੈਗਾ ਨਾ।
ਹੁਣ ਆਪਣੇ ਤੁਹਾਡੇ ਮੰਨ ਲਓ 15-15 ਸਾਲ ਆ ਰਹੇ ਨੇ ਅੱਜ।
ਹਾਂ ਜੀ।
ਬੋਲੇ ਨੇ।
ਹਾਂ ਜੀ, ਤੁਸੀਂ ਬੈਠੇ ਦੇਖਦੇ ਹੋ।
ਉਹਨਾਂ ਦਾ ਸੁਭਾਅ ਮੰਨ ਲਓ ਕੰਮ ਪਹਿਲੇ ਆਧਾਰ ਤੇ ਕਰਿਆ।
ਨਹੀਂ ਬਾਈ, ਉਹ ਕਰਨਾ ਚਾਹੀਦਾ।
ਹਾਂ, ਕੱਲਾ ਇਹ ਨਹੀਂ ਦੇਖਿਆ ਵੀ ਆਪਾਂ ਟਰੈਕਟਰਾਂ ਦੇ ਡੈਕ ਲਾਈ ਜਾਂਦੇ ਆ।
ਨਹੀਂ, ਠੀਕ ਆ ਬਾਈ।
ਬਹੁਤ ਵਧੀਆ ਸੁਭਾਅ ਲੱਗਿਆ ਬਾਈ।
ਚਲੋ ਬਾਈ, ਧੰਨਵਾਦ ਤੁਹਾਡਾ।
ਬਾਈ।
ਲੈ ਜਾਓ ਬਾਈ ਟਰੈਕਟਰ ਤੇ ਬਾਕੀ ਤੁਹਾਡੀ ਤੇ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।